ਮੈਂ ਕੁਝ ਦਿਨ ਤੋਂ ਇੱਕ ਐਡ ਦੇਖ ਰਿਹਾ ਟੀਵੀ ਤੇ, ਤੁਸੀਂ ਵੀ ਦੇਖੀ ਹੋਣੀ, ਕਿ ਇੱਕ ਮਦਰ ਆਪਣੇ ਹੀ ਬੇਟੇ ਦੀ ਕੰਪਲੇਂਟ ਕਰਨ ਉਹਦੇ ਸਕੂਲ ਦੇ ਪ੍ਰਿੰਸੀਪਲ ਕੋਲ ਜਾਂਦੀ ਹੈ। ਉਹ ਦੇਖਦੀ ਹੈ ਕਿ ਮੇਰਾ ਬੇਟਾ ਕਿਸੇ ਲੜਕੀ ਨੂੰ ਛੇੜ ਰਿਹਾ ਹੈ। ਉਹ ਉਸ ਲੜਕੀ ਨੂੰ ਨਾਲ ਲੈ ਕੇ ਪ੍ਰਿੰਸੀਪਲ ਕੋਲ ਚਲੀ ਜਾਂਦੀ ਹੈ ਕਿ ਜੀ ਫਲਾਣੇ ਮੁੰਡੇ ਨੇ ਇਸ ਲੜਕੀ ਨੂੰ ਛੇੜਿਆ, ਉਹਨੂੰ ਬੁਲਾਓ ਤੇ ਉਹਨੂੰ ਪਨਿਸ਼ ਕਰੋ। ਔਰ ਜਦੋਂ ਲੜਕਾ ਆ ਕੇ ਦੇਖਦਾ ਹੈ ਕਿ ਮੰਮਾ, ਤੁਸੀਂ ਕੰਪਲੇਂਟ ਕੀਤੀ ਹੈ, ਪ੍ਰਿੰਸੀਪਲ ਵੀ ਹੈਰਾਨ ਹੋ ਜਾਂਦਾ ਹੈ ਕਿ ਤੁਸੀਂ ਆਪਣੇ ਬੇਟੇ ਦੀ ਉਹ ਕੰਪਲੇਂਟ ਕਰਤੀ। ਕਹਿੰਦੀ, ਵਾਈ ਸੋ? ਜੇ ਮੇਰਾ ਬੇਟਾ ਹੈ, ਮਤਲਬ ਉਹਨੂੰ ਕੁਝ ਵੀ ਕਰਨ ਦੀ ਇਜਾਜ਼ਤ ਹੈ? ਅਜਿਹੇ ਪੇਰੈਂਟਸ ਹੋਣੇ ਚਾਹੀਦੇ ਨੇ। ਅੱਜ ਸਾਡੇ ਸਮਾਜ ਦੇ ਵਿੱਚ ਇੱਕ ਉਹ ਸਪਾਈ ਲੜਕੀ ਸਾਡੀ ਪਕੜੀ ਗਈ ਹੈ, ਜਸੂਸ ਜੋਤੀ ਮਲਹੋਤਰਾ। ਬੱਚਿਓ, ਮੈਨੂੰ ਬੜੀ ਖੁਸ਼ੀ ਹੋਈ ਇੱਕ ਚੀਜ਼ ਦੇਖ ਕੇ ਕਿ ਜਦੋਂ ਦੀ ਉਹ ਜੋਤੀ ਮਲਹੋਤਰਾ ਪਕੜੀ ਗਈ ਹੈ, ਇੱਕ ਵੀ ਪੋਸਟ ਉਹਦੇ ਹੱਕ 'ਚ ਨਹੀਂ ਆਈ, ਇੱਕ ਵੀ ਪੋਸਟ ਸੋਸ਼ਲ ਮੀਡੀਆ ਤੇ ਕਿ ਸਾਡੀ ਹਿੰਦੂਆਂ ਦੀ ਧੀ ਹੈ ਜਾਂ ਸਾਡੇ ਹਰਿਆਣੇ ਦੀ ਧੀ ਹੈ ਜਾਂ ਸਾਡੀ ਧੀ ਨੂੰ ਬੇਕਸੂਰ ਨੂੰ ਫਸਾਇਆ ਗਿਆ ਹੈ ਜਾਂ ਸਾਡੀ ਧੀ ਜਿਹੜੀ ਹੈ ਬਰਖਲਾਫ ਕੀਤੀ ਗਈ ਹੈ ਜਾਂ ਇਹਦੇ ਪ੍ਰਤੀ ਸਾਜ਼ਿਸ਼ ਕੀਤੀ ਗਈ ਹੈ। ਕਿਸੇ ਨੇ ਨਹੀਂ ਕਿਹਾ। ਸਭ ਕੀ ਕਹਿ ਰਹੇ ਨੇ? ਹਾਂ, ਇਹਨੇ ਗਲਤ ਕੰਮ ਕੀਤਾ ਹੈ ਤਾਂ ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜੇ ਅਸੀਂ ਆਪਣੇ ਬੱਚਿਆਂ ਦੀਆਂ ਗਲਤੀਆਂ ਲੁਕੋਵਾਂਗੇ, ਅਗਰ ਅਸੀਂ ਹਰ ਮਸਲੇ ਤੇ ਆ ਕੇ ਖੜੇ ਹੋ ਜਾਵਾਂਗੇ ਆਪਣੇ ਬੱਚਿਆਂ ਨਾਲ, ਨਹੀਂ ਜੀ ਨਹੀਂ, ਮੇਰਾ ਤਾਂ ਬੱਚਾ ਗਲਤ ਕਰ ਹੀ ਨਹੀਂ ਸਕਦਾ, ਇਹਨੂੰ ਤਾਂ ਫਸਾਇਆ ਗਿਆ, ਇਹਨੂੰ ਬਹਿਕਾਇਆ ਗਿਆ, ਇਹ ਤਾਂ ਕੁਝ ਕਰਨਾ ਹੀ ਨਹੀਂ ਚਾਹੁੰਦਾ ਸੀ, ਇਹ ਤਾਂ ਕਿਸੇ ਦੀ ਸਾਜ਼ਿਸ਼ ਹੈ। ਅਗਰ ਅਜਿਹੇ ਪੇਰੈਂਟਸ ਹੋਣਗੇ ਤਾਂ ਸਾਡੀਆਂ ਸਟੇਟਾਂ, ਸਾਡੀਆਂ ਕੌਮਾਂ ਤੇ ਸਾਡੇ ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਹੋਣੀਆਂ ਇੱਕ ਆਮ ਜਿਹੀ ਗੱਲ ਹੈ।